ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਤੁਹਾਨੂੰ ਅਸੀਂ ਇਹ ਸਕੀਵੀ ਬਣਾਉਣਾ ਦੱਸਦੇ ਹਾਂ। ਵਿੱਚ ਸਕੀਵੀ ਵੀ ਕਹਿੰਦੇ ਆ, ਸਾਡੇ ਇੱਥੇ ਬਲਾਊਜ਼ ਕਹਿੰਦੇ ਆ ਇਹਨੂੰ। ਤੇ ਇਹ ਬਲਾਊਜ਼ ਬਣਿਆ, ਇਹਦੇ ਅਸੀਂ ਬਾਰਡਰ ਬਣਾਉਣਾ ਦੱਸਦੇ ਹਾਂ ਤੁਹਾਨੂੰ ਕਿੰਨੇ ਕੁੰਡਿਆਂ ਦਾ ਲਾਇਆ ਹੋਇਆ ਤੇ ਕਿਸ ਤਰ੍ਹਾਂ ਬਣਿਆ। ਫਿਰ ਤੁਹਾਨੂੰ ਅਗਲੀ ਵੀਡੀਓ 'ਚ ਇਹ ਡਿਜ਼ਾਈਨ ਦੱਸਾਂਗੇ ਇਹ ਵਾਲਾ ਅਗਲੀ ਵੀਡੀਓ 'ਚ। ਤੇ ਇਹਦੇ ਵਿੱਚ ਅਸੀਂ 45 ਕੁੰਡੇ ਪਾਏ ਆ, ਦੇਖੋ 45 ਕੁੰਡੇ ਪਾਏ ਆ ਦੇਖੋ। ਤੇ ਹੁਣ ਤੁਹਾਨੂੰ ਅਸੀਂ ਬਣਾਉਣਾ ਦੱਸਦੇ ਹਾਂ। ਤੇ ਅਸੀਂ 10 ਨੰਬਰ ਸਿਲਾਈ ਲਈ ਹੈ ਤੇ ਇਹ ਅਸੀਂ ਪੱਛਮ ਲਈ ਹੈ, ਵਧੀਆ ਵਾਲੀ ਪੱਛਮ ਹੈ। ਪਹਿਲਾ ਕੁੰਡਾ ਉਤਾਰਿਆ, ਦੋ ਕੁੰਡੇ ਉਲਟੇ, ਦੋ ਸਿੱਧੇ। ਇਹ ਮੀਡੀਅਮ ਸਾਈਜ਼ ਦਾ ਹੈ ਬਲਾਊਜ਼। ਸਾਰਾ ਅਸੀਂ ਦੱਸਾਂਗੇ ਤੁਹਾਨੂੰ ਬਣਾਉਣਾ ਕਿਸ ਤਰ੍ਹਾਂ ਬਣਦਾ। ਦੋ ਸਿੱਧੇ ਦੋ ਉਲਟੇ ਕਰਕੇ ਇਹ ਆਪਾਂ ਸਾਰਾ ਬਾਰਡਰ ਬਣਾ ਲੈਣਾ। 45 ਕੁੰਡੇ ਜੋਟੇ ਪਾਏ ਆ ਤੇ 190 ਕੁੰਡੇ ਆ ਚ, 45 ਜੋਟੇ ਆ ਤੇ 90 ਕੁੰਡੇ ਆ। ਤੇ ਅਗਲਾ ਪਾਸਾ ਉਹ ਪਿਛਲਾ ਪਾਸਾ। ਇਸ ਤਰ੍ਹਾਂ ਇਹ ਸਾਰੀ ਸਿਲਾਈ ਪਊਗੀ। ਸਿੱਧੇ ਪਾਸਿਓਂ ਇਹ ਪਹਿਲੀ ਸਿਲਾਈ ਹੈ ਕੁੰਡੇ ਪਾ ਕੇ ਤੇ ਸਿੱਧੇ ਪਾਸਿਓਂ ਹੈ। ਜਦੋਂ ਅਸੀਂ ਬਣਾ ਲਿਆ ਫਿਰ ਵੀ ਤੁਹਾਨੂੰ ਇਹ ਅਸੀਂ ਵਿਖਾਵਾਂਗੇ ਕਿਸ ਤਰੀਕੇ ਦਾ ਬਣਿਆ। ਦੋ ਸਿੱਧੇ, ਦੋ ਉਲਟੇ, ਦੋ ਸਿੱਧੇ ਦੋ ਉਲਟਿਆਂ ਦਾ ਬਾਰਡਰ ਇਹ ਆਪਾਂ ਪਹਿਲੀ ਸਿਲਾਈ ਪੂਰੀ ਕਰ ਲਾਂਗੇ।
ਇਹ ਆਪਾਂ ਬਣਾ ਲੈਂਦੇ ਹਾਂ, ਇੰਨੇ ਕੁ ਜੋਟੇ ਰਹਿ ਗਏ, ਬਣਾ ਕੇ ਫਿਰ ਤੁਹਾਨੂੰ ਦੂਜੀ ਸਿਲਾਈ। ਦੇਖੋ, ਆਪਾਂ ਦੋ ਸਿੱਧੇ ਬੁਣ ਕੇ ਹੁਣ ਦੋ ਉਲਟੇ ਆ, ਸਿੱਧੇ ਦੋ ਉਲਟੇ ਬੁਣੇ ਸੀ ਪਹਿਲਾਂ, ਹੁਣ ਦੋ ਸਿੱਧੇ, ਇੱਕ ਕੁੰਡਾ ਬਚਿਆ। ਦੇਖੋ, ਇਸ ਉਲਟਾ ਇੱਧਰ ਵੀ ਆਪਾਂ ਇੱਕ ਕੁੰਡਾ ਉਤਾਰਿਆ ਸੀਗਾ। ਹੁਣ ਤੁਸੀਂ ਇਹ ਇੱਕ ਕੁੰਡਾ ਉਤਾਰ ਲੈਣਾ ਤੇ ਧਾਗਾ ਆਪਦੇ ਕੰਨੀ ਕਰ ਲੈਣਾ। ਦੋ ਜਿਹੜੇ ਸਿੱਧੇ ਬੁਣੇ ਸੀ ਉੱਧਰੋਂ ਦੋ, ਉਹ ਇੱਧਰ ਉਲਟੇ, ਜਿਹੜੇ ਉੱਧਰੋਂ ਉਲਟੇ ਬਣੇ ਸੀ ਉਹ ਇੱਧਰੋਂ ਸਿੱਧੇ। ਇਸ ਤਰ੍ਹਾਂ ਦੂਸਰੀ ਸਿਲਾਈ ਪਾਉਂਗੇ। ਇਸ ਤਰ੍ਹਾਂ ਬਣਨ ਲੱਗ ਗਿਆ ਨਾ। ਦੇਖੋ, ਇਸ ਤਰ੍ਹਾਂ ਬਣਾਈ ਜਾਣਾ ਤੇ ਇਸ ਤਰ੍ਹਾਂ ਬਣ ਜਾਊਗਾ। ਇਹ ਆਪਣੀ ਦੂਜੀ ਸਿਲਾਈ ਹੈ, ਇਸੇ ਤਰ੍ਹਾਂ ਬਣਾਈ ਜਾਣਾ ਤੇ ਐਡਾ ਬਾਰਡਰ ਬਣਾ ਲੈਣਾ। ਇਹ ਦੂਜੀ ਸਿਲਾਈ ਪਾਉਂਦੇ ਆ, ਫਿਰ ਤੀਜੀ, ਚੌਥੀ ਐਂ ਪਈ ਜਾਣਗੀਆਂ। ਦੇਖੋ, ਆਹ ਫਲੀਆਂ ਤੁਹਾਨੂੰ ਦਿਸਣ ਲੱਗ ਗਈਆਂ ਇਸ ਤਰ੍ਹਾਂ, ਤੇ ਇਸ ਤਰ੍ਹਾਂ ਬਾਰਡਰ ਬਣ ਜੂਗਾ ਸਿੱਧਾ ਪਾਸਾ। ਫਿਰ ਤੁਹਾਨੂੰ ਆਹ ਡਿਜ਼ਾਈਨ ਦੱਸਾਂਗੇ ਕਿੰਨੇ ਕਿੰਨੇ ਅਸੀਂ ਉੱਤੋਂ ਕੁੰਡੇ ਵਧਾਏ ਹੈ ਤੇ ਕਿੰਨੀਆਂ ਸਲਾਈਆਂ ਦਾ ਡਿਜ਼ਾਈਨ ਕਿਵੇਂ ਬਣਦਾ। ਦੇਖੋ, ਇਹ ਪਤਲੇ ਦੇ ਵੀ ਆ ਜਾਊਗਾ ਤੇ ਥੋੜ੍ਹਾ ਜਿਹਾ ਭਾਰੀ ਹੋਊਗਾ ਉਹਦੇ ਵੀ ਆ ਜਾਊ, ਬਾਹਲੇ ਭਾਰੀ ਦਾ ਨਹੀਂ ਇਹ। ਤੇ ਹੁਣ ਤੁਹਾਨੂੰ ਇੱਕ ਅਸੀਂ ਹੋਰ ਡਿਜ਼ਾਈਨ ਦਿਖਾਉਂਦੇ ਹਾਂ, ਜੇ ਤੁਸੀਂ ਕੋਟੀ ਸਵੈਟਰ ਤਿਆਰ ਕਰਵਾਉਣੀ ਹੋਵੇ ਤਾਂ। ਅਸੀਂ ਤੁਹਾਨੂੰ ਉਹ ਫੋਟੋ ਦਿਖਾਉਣੀਆਂ ਸਾਨੂੰ ਭੇਜੀਆਂ, ਜਿਹੜੇ ਸਾਨੂੰ ਔਡਰ ਆਏ ਹੋਏ ਪਏ ਆ, ਤੇ ਉਹ ਚਿੱਟੇ ਕਲਰ ਦੀਆਂ ਹੈਗੀਆਂ ਕੋਟੀਆਂ, ਆਹ ਸਕੀਵੀਆਂ, ਚਾਹੇ ਬਲਾਊਜ ਕਹਿ ਲਓ ਚਾਹੇ ਸਕੀਵੀ ਕਹਿ ਲਓ। ਤੇ ਵੀ ਇੱਥੋਂ ਬਾਰਡਰ ਬੰਦ ਹੈ ਅਤੇ ਉੱਤੋਂ ਇੱਥੋਂ ਪੱਟੀ ਹੈ, ਉਹਦੇ ਬਟਨ ਖੁੱਲ੍ਹਦੇ ਨਹੀਂ ਗੇ, ਵੀ ਪੱਟੀ ਬਣਾਈ ਹੋਈ ਹੈ ਵਿਚਾਲਿਓਂ। ਤੇ ਉਹ ਸਾਨੂੰ ਔਡਰ ਆਏ ਹੋਏ ਆ ਤੇ ਉਹ WhatsApp ਨਹੀਂ ਖੁੱਲ੍ਹਿਆ ਗਿਆ ਸਾਨੂੰ, ਉਹਨਾਂ ਨੇ WhatsApp 'ਤੇ ਦੂਜੇ ਮੋਬਾਇਲ 'ਤੇ ਭੇਜੀਆਂ ਸੀਗੀਆਂ। ਅਤੇ ਤੁਸੀਂ ਵੀ ਸਾਨੂੰ ਔਡਰ ਕਰ ਸਕਦੇ ਹੋ ਆਪ। ਤੁਸੀਂ ਵੀ ਕੋਈ ਵੀ ਬਣਵਾਉਣੀ ਹੋਵੇ ਡਿਜ਼ਾਇਨ, ਉਹ ਡਿਜ਼ਾਇਨ ਦਾ ਸਾਨੂੰ ਤੁਸੀਂ WhatsApp 'ਤੇ ਭੇਜ ਕੇ ਅਤੇ ਸਾਥੋਂ ਤਿਆਰ ਕਰਵਾ ਸਕਦੇ ਹੋ, ਕਿਹੋ ਜਿਹੇ ਵੀ ਕਲਰ ਦੀ, ਦੋ ਕਲਰ 'ਚ ਜਿਹੜੀ ਪੱਛਮ ਦੀ ਕਰਵਾਉਣੀ ਹੈ, ਤਿੰਨ ਪਲਾਈ ਦੀ ਜਾਂ ਵਧੀਆ ਵਾਲੀ ਪੱਛਮ ਦੀ। ਜਿਵੇਂ ਇਹ ਸਾਡੀ ਵਧੀਆ ਵਾਲੀ ਪੱਛਮ ਹੈ, ਦੇਖੋ ਬਹੁਤ ਸੋਹਣੀ ਪੱਛਮ ਹੈ। ਅਤੇ ਤੁਸੀਂ ਸਾਥੋਂ ਤਿਆਰ ਕਰਵਾ ਸਕਦੇ ਹੋ ਅਤੇ ਸਾਨੂੰ ਔਡਰ ਕਰ ਸਕਦੇ ਹੋ। ਗਰਮੀਆਂ ਵਾਲੇ ਔਡਰ ਵੀ ਦੇ ਸਕਦੇ ਹੋ, ਕਿਉਂਕਿ ਅਸੀਂ ਉਹ ਪਹਿਲਾਂ ਅਸੀਂ ਤੁਹਾਤੋਂ ਜਿਹੜਾ ਸਾਨੂੰ ਪਹਿਲਾਂ ਫੋਨ ਆਊਗਾ, ਔਡਰ ਆਊਗਾ, ਉਹ ਅਸੀਂ ਪਹਿਲਾਂ ਕਰਾਂਗੇ, ਤਿਆਰ ਕਰ ਲਾਂਗੇ। ਅਤੇ ਕਾਫੀ ਸਾਡੇ ਕੋਲ ਔਡਰ ਗਰਮੀਆਂ ਵਾਲੇ ਵੀ ਆਏ ਹੋਏ। ਅਤੇ ਇਹ ਹੁਣ ਅਗਾਂਹ ਅੱਗੇ ਆ ਫੱਗਣ ਦਾ ਮਹੀਨਾ, ਇਹ ਵਧੀਆ ਪਊਗੀ 2 ਮਹੀਨੇ। ਇਹ ਵੀ ਬਿਨਾਂ ਬਾਹਾਂ ਤੋਂ ਹੈ ਅਤੇ 2 ਮਹੀਨੇ ਇਹ ਵਧੀਆ ਪਊਗੀ ਅਤੇ ਤੁਸੀਂ ਇਹ ਤਿਆਰ ਕਰਵਾ ਸਕਦੇ ਹੋ। ਇਹ ਅਸੀਂ 5-4 ਦਿਨਾਂ ਦੇ ਵਿੱਚ ਤਿਆਰ ਕਰਕੇ ਦੇ ਦਿਆਂਗੇ। ਅਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ ਅਤੇ ਸਾਨੂੰ ਔਡਰ ਕਰਿਓ, ਅਸੀਂ ਨੰਬਰ ਇਹ 'ਚ ਪਾ ਦਿਆਂਗੇ ਵੀਡੀਓ 'ਚ। ਚਲੋ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ।